ਰਾਜਾ ਵੜਿੰਗ ਦੀਆਂ ਪ੍ਰਾਪਤੀਆਂ ਕਾਂਗਰਸ ਪਾਰਟੀ ਦੀਆਂ ਪ੍ਰਾਪਤੀਆਂ, ਨਾਟ ਚੰਨੀ ਸਾਹਿਬ ਦੀਆਂ ਜਾਂ ਰਾਜਾ ਵੜਿੰਗ ਦੀਆਂ ਜਾਂ ਅਮਰਿੰਦਰ ਸਿੰਘ ਦੀਆਂ ਕੋਈ ਪ੍ਰਾਪਤੀਆਂ। मैं उसी वक्त जब उनका फोन आएगा, पहला मेरा काम होगा, I will tweet myself. ये छुपाऊंगा क्यों? मैं मीडिया से छुपाऊंगा क्यों? मैं रोकूंगा क्यों भी मेरा जो सरकार कहती है कि ये सनसनी फैलानी है, वो मत फैलाओ, इससे आपकी रेपुटेशन भी खराब हो रही है। हम कैमरे के ऊपर तो आपके डर के मारे आपको अच्छा अच्छा कहते हैं, बाद में हम भी ਆਮ ਆਦਮੀ ਪਾਰਟੀ ਦੇ ਐਮਐਲਏ ਦਾ ਚੌਕੀਦਾਰਾ ਕਰ ਰਹੀ ਹੈ। ਇਸੇ ਕਰਕੇ ਪੰਜਾਬ ਦੇ ਅੰਦਰ ਪੰਜਾਬ ਹੁਣ ਗੈਂਗਸਟਰਾਂ ਦਾ ਪੰਜਾਬ ਕਹਿਲਾਉਣ ਲੱਗ ਗਿਆ। ਯਾਦ ਰੱਖਿਓ, ਸਮਾਂ ਆਉਣ ਤੇ ਬਿਲਕੁਲ ਭੁੱਲਿਆ ਨਹੀਂ ਜਾਏਗਾ। ਜਿਸ ਵਿਅਕਤੀ ਨੇ ਕੋਈ ਗਲਤ ਕੰਮ ਕੀਤਾ ਹੈ, ਉਹਨੂੰ ਉਹਦੀ ਬਣਦੀ ਸਜ਼ਾ ਉਹਨਾਂ ਲੋਕਾਂ ਨੂੰ ਜ਼ਰੂਰ।
D5 channel Punjabi ਦੇਖ ਰਹੇ ਹੋ ਤੇ ਮੈਂ ਬਲਵਿੰਦਰ ਸਿੰਘ। ਕਾਂਗਰਸ ਪ੍ਰਧਾਨ ਰਾਜਾ ਵੜਿੰਗ ਵੱਲੋਂ ਜਿੱਥੇ ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤੇ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਨੇ ਜੋ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਨਾਮਜ਼ਦਗੀਆਂ ਵੱਲੇ ਹੋਇਆ, ਉਹਦੀ ਪੋਲ ਖੋਲ ਕੇ ਰੱਖ ਦਿੱਤੀ ਹੈ ਤੇ ਦੂਜੇ ਪਾਸੇ ਰਾਜਾ ਵੜਿੰਗ ਨੇ ਪ੍ਰਧਾਨ ਬਦਲਣ ਨੂੰ ਲੈ ਕੇ ਇੱਕ ਵੱਡਾ ਬਿਆਨ ਦਿੱਤਾ, ਉਹ ਤੁਹਾਨੂੰ ਵੀ ਸੁਣਾਉਂਦੇ ਹਾਂ।
तो मेरे कहने का मतलब है, वो लेटर लिखते हैं, फॉर your information, कभी भी लिखिए, वो लेटर लिखते हैं कि फला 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 अध्यक्ष नए लगा दिए गए हैं, दूसरे अध्यक्ष का बहुत बहुत धन्यवाद, शुभकामनाएं, बहुत, that's it. मैं रात को टिकट मांग रहा हूं जिला परिषद और ब्लॉक समिति में, आपने मेरे इस्तीफे दिलवा दिए। मैं जिस दिन इस्तीफा अगर मांग लिया, अगर मेरा इस्तीफा जब मांग लूंगा मैं, उसी वक्त जब उनका फोन आएगा, पहला मेरा काम होगा, I will tweet myself. ये छुपाऊंगा क्यों? मैं मीडिया से छुपाऊंगा क्यों? मैं रोकूंगा क्यों भी मेरा? मैं कहूंगा, भाई, मेरे पार्टी ने, I have given my resignation, so and so, that's it. पर यार प्लीज, मेरी आपसे हाथ जोड़ के गुजारिश है, जो सरकार कहती है कि ये सनसनी फैलानी है, वो मत फैलाओ, इससे आपकी रेपुटेशन भी खराब हो रही है। हम कैमरे के ऊपर तो आपके डर के मारे आपको अच्छा अच्छा कहते हैं, बाद में हम भी जो मन में आता है अपने कहते हैं। ਅਸੀਂ ਅਮਰਿੰਦਰ ਸਿੰਘ ਦੀਆਂ ਪ੍ਰਾਪਤੀਆਂ ਸੀ, ਹੁਣ ਅਮਰਿੰਦਰ ਸਿੰਘ ਇਸ ਪਾਰਟੀ ਤੋਂ ਲੜਿਆ, ਜਿਤਾ ਦਈਏ। Not at all. ਉਹ ਪ੍ਰਾਪਤੀਆਂ ਸਾਡੇ ਨਾਲ ਹੀ ਰਹੀਆਂ। ਅਸੀਂ ਸੈਕਿੰਡ ਆਪੋਜੀਸ਼ਨ ਪਾਰਟੀ ਵੱਡੀ ਉੱਭਰ ਕੇ ਆਈ। ਸੋ ਚੰਨੀ ਸਾਹਿਬ ਦੀਆਂ ਪ੍ਰਾਪਤੀਆਂ ਕਾਂਗਰਸ ਪਾਰਟੀ ਦੀਆਂ ਪ੍ਰਾਪਤੀਆਂ, ਰਾਜਾ ਵੜਿੰਗ ਦੀਆਂ ਪ੍ਰਾਪਤੀਆਂ ਕਾਂਗਰਸ ਪਾਰਟੀ ਦੀਆਂ ਪ੍ਰਾਪਤੀਆਂ, ਨਾਟ ਚੰਨੀ ਸਾਹਿਬ ਦੀਆਂ ਜਾਂ ਰਾਜਾ ਵੜਿੰਗ ਦੀਆਂ ਜਾਂ ਅਮਰਿੰਦਰ ਸਿੰਘ ਦੀਆਂ ਕੋਈ ਪ੍ਰਾਪਤੀਆਂ। ਉਹ ਲੋਕਾਂ ਨੂੰ ਪਤਾ ਹੈ, ਜਨਤਾ ਨੂੰ, ਸਾਨੂੰ ਗਿਣਾਉਣ ਦੀ ਲੋੜ ਨਹੀਂ ਹੈ ਕਿ ਕਾਂਗਰਸ ਦੇ ਸਮੇਂ ਇਹ ਚੰਗੇ ਕੰਮ ਹੋਏ ਸੀ। ਹੁਣ ਸਰਦਾਰ ਬੇਅੰਤ ਸਿੰਘ ਦੀ ਫੋਟੋ ਤਾਂ ਬਿੱਟੂ ਜੀ ਵੀ ਲਾ ਕੇ ਘੁੰਮ ਰਹੇ।
ਗੁਰਕੀਰਤ ਜੀ ਵੀ ਹੈ, ਲੇਕਿਨ ਲੋਕਾਂ ਨੂੰ ਪਤਾ ਕਿ ਕਾਂਗਰਸ ਨੇ ਸਰਦਾਰ ਬੇਅੰਤ ਸਿੰਘ ਨੂੰ ਵੋਟਾਂ ਪਾਈਆਂ, ਸਰਕਾਰ ਬਣਾਈ ਤੇ ਕਾਂਗਰਸ ਦੇ ਸਮੇਂ ਆਹ ਕੰਮ ਟੈਰੋਰਿਜ਼ਮ ਖਤਮ ਹੋਇਆ। ਹੁਣ ਇਹਨਾਂ ਦੇ ਕਾਗਜ਼ ਪਾੜਾਂਗੇ, ਫਿਰ ਉਹਨਾਂ ਨਾਲ ਮਦਦ ਕਰਾਂਗੇ। ਇਹ ਕੰਮ ਇਸ ਵਾਰੀ ਨਹੀਂ ਚੱਲਣਾ। ਜੋ ਤੁਸੀਂ ਸਾਡੇ ਨਾਲ ਕੀਤਾ ਹੈ, ਤੁਸੀਂ ਆਪਦੀ ਡਿਊਟੀ ਨਹੀਂ ਨਿਭਾਈ। ਅੱਜ ਪੰਜਾਬ ਦੀ ਪੁਲਿਸ ਆਮ ਆਦਮੀ ਪਾਰਟੀ ਦੇ ਐਮਐਲਏਆਂ ਦਾ ਚੌਕੀਦਾਰਾ ਕਰ ਰਹੀ ਹੈ। ਇਸੇ ਕਰਕੇ ਪੰਜਾਬ ਦੇ ਅੰਦਰ ਪੰਜਾਬ ਹੁਣ ਗੈਂਗਸਟਰਾਂ ਦਾ ਪੰਜਾਬ ਕਹਿਲਾਉਣ ਲੱਗ ਗਿਆ। ਅਗਰ ਪੰਜਾਬ ਦੀ ਪੁਲਿਸ ਸਹੀ ਕੰਮ ਕਰਦੀ, ਜੇ ਕਾਂਗਰਸੀਆਂ ਤੇ ਦੂਜੀਆਂ ਪਾਰਟੀਆਂ ਦੇ ਪਿੱਛੇ ਨਾ ਫਿਰਦੀ ਰਹਿੰਦੀ, ਤਾਂ ਅੱਜ ਸ਼ਾਇਦ ਪੰਜਾਬ ਦੇ ਵਿੱਚ ਅਮਨ ਔਰ ਸ਼ਾਂਤੀ ਦੁਬਾਰੇ ਬਹਾਲ ਹੋਣੀ ਸੀ। ਲੇਕਿਨ ਯਾਦ ਰੱਖਿਓ, ਸਮਾਂ ਆਉਣ ਤੇ ਬਿਲਕੁਲ ਭੁੱਲਿਆ ਨਹੀਂ ਜਾਏਗਾ। ਜਿਸ ਵਿਅਕਤੀ ਨੇ ਕੋਈ ਗਲਤ ਕੰਮ ਕੀਤਾ ਹੈ, ਉਹਨੂੰ ਉਹਦੀ ਬਣਦੀ ਸਜ਼ਾ ਉਹਨਾਂ ਲੋਕਾਂ ਨੂੰ ਜ਼ਰੂਰ, ਇਹ ਰੱਬ ਦੇ ਘਰ ਦੇ ਵਿੱਚ ਵੀ ਨਿਯਮ ਹੈ, ਪਰ ਸੱਚੇ ਪਾਤਸ਼ਾਹ ਸਰਕਾਰ ਆਉਣ ਤੇ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਜ਼ਰੂਰ ਹੋਏ। तो मेरे कहने का मतलब है, वो लेटर लिखते हैं, फॉर your information, कभी भी लिखिए, वो लेटर लिखते हैं कि फला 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 अध्यक्ष नए लगा दिए गए हैं, दूसरे अध्यक्ष का बहुत बहुत धन्यवाद, शुभकामनाएं, बहुत, that's it. मैं रात को टिकट मांग रहा हूं जिला परिषद और ब्लॉक समिति ने, आपने मेरे इस्तीफे दिलवा दिए। मैं जिस दिन इस्तीफा अगर मांग लिया, अगर मेरा इस्तीफा जब मांग लूंगा मैं, उसी वक्त जब उनका फोन आएगा, पहला मेरा काम होगा I will tweet myself. ये छुपाऊंगा क्यों? मैं मीडिया से छुपाऊंगा क्यों? मैं रोकूंगा क्यों भी मेरा? मैं कहूंगा भाई मेरे पार्टी ने, I have given my resignation, so and so, that's it. पर यार प्लीज मेरी आपसे हाथ जोड़ के गुजारिश है, जो सरकार कहती है कि ये सनसनी फैलानी है, वो मत फैलाओ, इससे आपकी रेपुटेशन भी खराब हो रही है। हम कैमरे के ऊपर तो आपके डर के मारे आपको अच्छा अच्छा कहते हैं, बाद में हम भी जो मन में आता है अपने कहते हैं। ਅਸੀਂ ਅਮਰਿੰਦਰ ਸਿੰਘ ਦੀਆਂ ਪ੍ਰਾਪਤੀਆਂ ਸੀ, ਹੁਣ ਅਮਰਿੰਦਰ ਸਿੰਘ ਇਸ ਪਾਰਟੀ ਤੋਂ ਲੜਿਆ, ਜਿਤਾ ਦਈਏ, not at all. ਉਹ ਪ੍ਰਾਪਤੀਆਂ ਸਾਡੇ ਨਾਲ ਹੀ ਰਹੀਆਂ। ਅਸੀਂ ਸੈਕਿੰਡ ਆਪੋਜੀਸ਼ਨ ਪਾਰਟੀ ਵੱਡੀ ਉੱਭਰ ਕੇ ਆਈ। ਸੋ ਚੰਨੀ ਸਾਹਿਬ ਦੀਆਂ ਪ੍ਰਾਪਤੀਆਂ ਕਾਂਗਰਸ ਪਾਰਟੀ ਦੀਆਂ ਪ੍ਰਾਪਤੀਆਂ, ਰਾਜਾ ਵੜਿੰਗ ਦੀਆਂ ਪ੍ਰਾਪਤੀਆਂ ਕਾਂਗਰਸ ਪਾਰਟੀ ਦੀਆਂ ਪ੍ਰਾਪਤੀਆਂ, ਨਾਟ ਚੰਨੀ ਸਾਹਿਬ ਦੀਆਂ ਜਾਂ ਰਾਜਾ ਵੜਿੰਗ ਦੀਆਂ ਜਾਂ ਅਮਰਿੰਦਰ ਸਿੰਘ ਦੀਆਂ ਕੋਈ ਪ੍ਰਾਪਤੀਆਂ। ਉਹ ਲੋਕਾਂ ਨੂੰ ਪਤਾ ਹੈ, ਜਨਤਾ ਨੂੰ, ਸਾਨੂੰ ਗਿਣਾਉਣ ਦੀ ਲੋੜ ਨਹੀਂ ਹੈ ਕਿ ਕਾਂਗਰਸ ਦੇ ਸਮੇਂ ਇਹ ਚੰਗੇ ਕੰਮ ਹੋਏ ਸੀ। ਹੁਣ ਸਰਦਾਰ ਬੇਅੰਤ ਸਿੰਘ ਦੀ ਫੋਟੋ ਤਾਂ ਬਿੱਟੂ ਜੀ ਵੀ ਲਾ ਕੇ ਘੁੰਮ ਰਹੇ, ਗੁਰਕੀਰਤ ਜੀ ਵੀ ਹੈ, ਲੇਕਿਨ ਲੋਕਾਂ ਨੂੰ ਪਤਾ ਕਿ ਕਾਂਗਰਸ ਨੇ ਸਰਦਾਰ ਬੇਅੰਤ ਸਿੰਘ ਨੂੰ ਵੋਟਾਂ ਪਾਈਆਂ, ਸਰਕਾਰ ਬਣਾਈ ਤੇ ਕਾਂਗਰਸ ਦੇ ਸਮੇਂ ਆਹ ਕੰਮ ਟੈਰੋਰਿਜ਼ਮ ਖਤਮ ਹੋਇਆ। ਹੁਣ ਇਹਨਾਂ ਦੇ ਕਾਗਜ਼ ਪਾੜਾਂਗੇ, ਫਿਰ ਉਹਨਾਂ ਨਾਲ ਮਦਦ ਕਰਾਂਗੇ। ਇਹ ਕੰਮ ਇਸ ਵਾਰੀ ਨਹੀਂ ਚੱਲਣਾ। ਜੋ ਤੁਸੀਂ ਸਾਡੇ ਨਾਲ ਕੀਤਾ ਹੈ, ਤੁਸੀਂ ਆਪਦੀ ਡਿਊਟੀ ਨਹੀਂ ਨਿਭਾਈ। ਅੱਜ ਪੰਜਾਬ ਦੀ ਪੁਲਿਸ ਆਮ ਆਦਮੀ ਪਾਰਟੀ ਦੇ ਐਮਐਲਏਆਂ ਦਾ ਚੌਕੀਦਾਰਾ ਕਰ ਰਹੀ ਹੈ। ਇਸੇ ਕਰਕੇ ਪੰਜਾਬ ਦੇ ਅੰਦਰ ਪੰਜਾਬ ਹੁਣ ਗੈਂਗਸਟਰਾਂ ਦਾ ਪੰਜਾਬ ਕਹਿਲਾਉਣ ਲੱਗ ਗਿਆ। ਅਗਰ ਪੰਜਾਬ ਦੀ ਪੁਲਿਸ ਸਹੀ ਕੰਮ ਕਰਦੀ, ਜੇ ਕਾਂਗਰਸੀਆਂ ਤੇ ਦੂਜੀਆਂ ਪਾਰਟੀਆਂ ਦੇ ਪਿੱਛੇ ਨਾ ਫਿਰਦੀ ਰਹਿੰਦੀ, ਤਾਂ ਅੱਜ ਸ਼ਾਇਦ ਪੰਜਾਬ ਦੇ ਵਿੱਚ ਅਮਨ ਔਰ ਸ਼ਾਂਤੀ ਦੁਬਾਰੇ ਬਹਾਲ ਹੋਣੀ ਸੀ। ਲੇਕਿਨ ਯਾਦ ਰੱਖਿਓ, ਸਮਾਂ ਆਉਣ ਤੇ ਬਿਲਕੁਲ ਭੁੱਲਿਆ ਨਹੀਂ ਜਾਏਗਾ। ਜਿਸ ਵਿਅਕਤੀ ਨੇ ਕੋਈ ਗਲਤ ਕੰਮ ਕੀਤਾ ਹੈ, ਉਹਨੂੰ ਉਹਦੀ ਬਣਦੀ ਸਜ਼ਾ ਉਹਨਾਂ ਲੋਕਾਂ ਨੂੰ ਜ਼ਰੂਰ, ਇਹ ਰੱਬ ਦੇ ਘਰ ਦੇ ਵਿੱਚ ਵੀ ਨਿਯਮ ਹੈ, ਪਰ ਸੱਚੇ ਪਾਤਸ਼ਾਹ ਸਰਕਾਰ ਆਉਣ ਤੇ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਜ਼ਰੂਰ ਹੋਏ। तो मेरे कहने का मतलब है, वो लेटर लिखते हैं, फॉर your information, कभी भी लिखिए, वो लेटर लिखते हैं कि फला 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 अध्यक्ष नए लगा दिए गए हैं, दूसरे अध्यक्ष का बहुत बहुत धन्यवाद, शुभकामनाएं बहुत, that's it. मैं रात को टिकट मांग रहा हूं जिला परिषद और ब्लॉक समिति ने, आपने मेरे इस्तीफे दिलवा दिए। मैं जिस दिन इस्तीफा अगर मांग लिया, अगर मेरा इस्तीफा जब मांग लूंगा मैं, उसी वक्त जब उनका फोन आएगा, पहला मेरा काम होगा I will tweet myself. ये छुपाऊंगा क्यों? मैं मीडिया से छुपाऊंगा क्यों? मैं रोकूंगा क्यों भी मेरा? मैं कहूंगा भाई मेरे पार्टी ने I have given my resignation, so and so, that's it. पर यार प्लीज मेरी आपसे हाथ जोड़ के गुजारिश है, जो सरकार कहती है कि ये सनसनी फैलानी है, वो मत फैलाओ, इससे आपकी रेपुटेशन भी खराब हो रही है। हम कैमरे के ऊपर तो आपके डर के मारे आपको अच्छा अच्छा कहते हैं, बाद में हम भी जो मन में आता है अपने कहते हैं। ਅਸੀਂ ਅਮਰਿੰਦਰ ਸਿੰਘ ਦੀਆਂ ਪ੍ਰਾਪਤੀਆਂ ਸੀ, ਹੁਣ ਅਮਰਿੰਦਰ ਸਿੰਘ ਇਸ ਪਾਰਟੀ ਤੋਂ ਲੜਿਆ, ਜਿਤਾ ਦਈਏ, not at all. ਉਹ ਪ੍ਰਾਪਤੀਆਂ ਸਾਡੇ ਨਾਲ ਹੀ ਰਹੀਆਂ। ਅਸੀਂ ਸੈਕਿੰਡ ਆਪੋਜੀਸ਼ਨ ਪਾਰਟੀ ਵੱਡੀ ਉੱਭਰ ਕੇ ਆਈ। ਸੋ ਚੰਨੀ ਸਾਹਿਬ ਦੀਆਂ ਪ੍ਰਾਪਤੀਆਂ ਕਾਂਗਰਸ ਪਾਰਟੀ ਦੀਆਂ ਪ੍ਰਾਪਤੀਆਂ, ਰਾਜਾ ਵੜਿੰਗ ਦੀਆਂ ਪ੍ਰਾਪਤੀਆਂ ਕਾਂਗਰਸ ਪਾਰਟੀ ਦੀਆਂ ਪ੍ਰਾਪਤੀਆਂ, ਨਾਟ ਚੰਨੀ ਸਾਹਿਬ ਦੀਆਂ ਜਾਂ ਰਾਜਾ ਵੜਿੰਗ ਦੀਆਂ ਜਾਂ ਅਮਰਿੰਦਰ ਸਿੰਘ ਦੀਆਂ ਕੋਈ ਪ੍ਰਾਪਤੀਆਂ। ਉਹ ਲੋਕਾਂ ਨੂੰ ਪਤਾ ਹੈ, ਜਨਤਾ ਨੂੰ, ਸਾਨੂੰ ਗਿਣਾਉਣ ਦੀ ਲੋੜ ਨਹੀਂ ਹੈ ਕਿ ਕਾਂਗਰਸ ਦੇ ਸਮੇਂ ਇਹ ਚੰਗੇ ਕੰਮ ਹੋਏ ਸੀ। ਹੁਣ ਸਰਦਾਰ ਬੇਅੰਤ ਸਿੰਘ ਦੀ ਫੋਟੋ ਤਾਂ ਬਿੱਟੂ ਜੀ ਵੀ ਲਾ ਕੇ ਘੁੰਮ ਰਹੇ, ਗੁਰਕੀਰਤ ਜੀ ਵੀ ਹੈ, ਲੇਕਿਨ ਲੋਕਾਂ ਨੂੰ ਪਤਾ ਕਿ ਕਾਂਗਰਸ ਨੇ ਸਰਦਾਰ ਬੇਅੰਤ ਸਿੰਘ ਨੂੰ ਵੋਟਾਂ ਪਾਈਆਂ, ਸਰਕਾਰ ਬਣਾਈ ਤੇ ਕਾਂਗਰਸ ਦੇ ਸਮੇਂ ਆਹ ਕੰਮ ਟੈਰੋਰਿਜ਼ਮ ਖਤਮ ਹੋਇਆ। ਹੁਣ ਇਹਨਾਂ ਦੇ ਕਾਗਜ਼ ਪਾੜਾਂਗੇ, ਫਿਰ ਉਹਨਾਂ ਨਾਲ ਮਦਦ ਕਰਾਂਗੇ, ਇਹ ਕੰਮ ਇਸ ਵਾਰੀ ਨਹੀਂ ਚੱਲਣਾ। ਜੋ ਤੁਸੀਂ ਸਾਡੇ ਨਾਲ ਕੀਤਾ ਹੈ, ਤੁਸੀਂ ਆਪਦੀ ਡਿਊਟੀ ਨਹੀਂ ਨਿਭਾਈ। ਅੱਜ ਪੰਜਾਬ ਦੀ ਪੁਲਿਸ ਆਮ ਆਦਮੀ ਪਾਰਟੀ ਦੇ ਐਮਐਲਏ ਦਾ ਚੌਕੀਦਾਰਾ ਕਰ ਰਹੀ ਹੈ। ਇਸੇ ਕਰਕੇ ਪੰਜਾਬ ਦੇ ਅੰਦਰ ਪੰਜਾਬ ਹੁਣ ਗੈਂਗਸਟਰਾਂ ਦਾ ਪੰਜਾਬ ਕਹਿਲਾਉਣ ਲੱਗ ਗਿਆ। ਅਗਰ ਪੰਜਾਬ ਦੀ ਪੁਲਿਸ ਸਹੀ ਕੰਮ ਕਰਦੀ, ਜੇ ਕਾਂਗਰਸੀਆਂ ਤੇ ਦੂਜੀਆਂ ਪਾਰਟੀਆਂ ਦੇ ਪਿੱਛੇ ਨਾ ਫਿਰਦੀ ਰਹਿੰਦੀ ਤਾਂ ਅੱਜ ਸ਼ਾਇਦ ਪੰਜਾਬ ਦੇ ਵਿੱਚ ਅਮਨ ਔਰ ਸ਼ਾਂਤੀ ਦੁਬਾਰੇ ਬਹਾਲ ਹੋਣੀ ਸੀ। ਲੇਕਿਨ ਯਾਦ ਰੱਖਿਓ, ਸਮਾਂ ਆਉਣ ਤੇ ਬਿਲਕੁਲ ਭੁੱਲਿਆ ਨਹੀਂ ਜਾਏਗਾ। ਜਿਸ ਵਿਅਕਤੀ ਨੇ ਕੋਈ ਗਲਤ ਕੰਮ ਕੀਤਾ ਹੈ, ਉਹਨੂੰ ਉਹਦੀ ਬਣਦੀ ਸਜ਼ਾ ਉਹਨਾਂ ਲੋਕਾਂ ਨੂੰ ਜ਼ਰੂਰ, ਇਹ ਰੱਬ ਦੇ ਘਰ ਦੇ ਵਿੱਚ ਵੀ ਨਿਯਮ ਹੈ, ਔਰ ਸੱਚੇ ਪਾਤਸ਼ਾਹ ਸਰਕਾਰ ਆਉਣ ਤੇ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਜ਼ਰੂਰ ਹੋਏ।
ਸੋ ਜਿੱਦਾਂ ਕਿ ਰਾਜਾ ਵੜਿੰਗ ਦੀ ਕਾਂਗਰਸ ਦੇ ਅਨੁਸ਼ਾਸਨ ਲੈ ਕੇ ਗੱਲਬਾਤ ਕੀਤੀ ਗਈ, ਉਹਨਾਂ ਦਾ ਕਹਿਣਾ ਹੈ ਕਿ ਜੋ ਵੀ ਹੁੰਦਾ ਹੈ ਪਾਰਟੀ ਹੁੰਦੀ ਹੈ, ਬੰਦਾ ਕੁਝ ਵੀ ਨਹੀਂ ਹੁੰਦਾ। ਜੇ ਮੈਂ ਕਹਾਂ ਮੈਂ ਆ ਚੰਨੀ ਸਾਹਿਬ ਨੇ ਤਾਂ ਕੈਪਟਨ ਅਮਰਿੰਦਰ ਸਿੰਘ ਸੀ, ਇਹ ਕੋਈ ਨਹੀਂ, ਪਾਰਟੀ ਹੀ ਹੁੰਦੀ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।